ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੇਦਾਰਾ ਮਹੱਲਾ ਪੰਜਵਾਂ, ਘਰ ਚੌਥਾ। ਸਰਨੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ, ਮਾਗਨ ਕੋ ਹਰ ਦਾਨ। ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ, ਹੇ ਨਾਥ, ਹੇ ਸਭ ਸੁੱਖਾਂ ਦੇ ਖਜ਼ਾਨੇ, ਮੇਰੇ ਮਨ ਵਿੱਚ ਤੇਰੇ ਨਾਮ ਦਾ ਪਿਆਰ ਪੈਦਾ ਹੋ ਗਿਆ ਹੈ। ਤੇਰੇ ਨਾਮ ਦਾ ਪਿਆਰ ਪੈਦਾ ਹੋ ਗਿਆ ਹੈ, ਖਿੱਚ ਹੋ ਗਈ ਅੰਦਰ, ਤਾਂਘ ਹੋ ਗਈ ਹੈ। ਹੇ ਹਰੀ, ਤੇਰੇ ਨਾਮ ਦਾ ਦਾਨ ਮੰਗਣ ਲਈ ਮੈਂ ਤੇਰੀ ਸ਼ਰਨ ਆਇਆ ਹਾਂ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਕੇਵਲ ਬਖਸ਼ਿਸ਼ ਕਰ ਦੇ, ਮੈਨੂੰ ਨਾਮ ਦਾ ਦਾਨ ਦੇ। ਮੈਂ ਤੇਰੀ ਸ਼ਰਨ ਆਇਆ ਹਾਂ। ਫਿਰ ਅੱਗੇ ਫਰਮਾਨ ਹੈ, ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦੇਹੁ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ। ਹੇ ਸੁਖ ਦਾਤੇ, ਹੇ ਸੁੱਖਾਂ ਦੇ ਦਾਤੇ, ਸੁਖ ਦੇਣ ਵਾਲੇ ਪਰਮੇਸ਼ਰ, ਹੇ ਸਰਬ ਗੁਣ ਭਰਪੂਰ, ਹੇ ਸਭ ਤੋਂ ਉੱਚੇ ਮਾਲਕ, ਮਿਹਰ ਕਰ, ਕਿਰਪਾ ਕਰ, ਦ੍ਰਿਸ਼ਟੀ ਕਰ।
ਮੇਰੀ ਸ਼ਰਨ ਪਏ ਦੀ ਲਾਜ ਰੱਖ ਲੈ। ਮੈਂ ਤੈਥੋਂ ਨਾਮ ਦਾ ਦਾਨ ਮੰਗਣ ਆਇਆ ਹਾਂ ਤੇ ਮੇਰੀ ਲਾਜ ਰੱਖ ਲਾ। ਕਿਰਪਾ ਕਰ ਦੇ ਮੇਰੇ ਤੇ, ਮਿਹਰ ਕਰ ਦੇ, ਦ੍ਰਿਸ਼ਟੀ ਕਰ ਦੇ, ਮੇਰੀ ਲਾਜ ਰੱਖ ਲੈ। ਹੇ ਸੁਆਮੀ, ਗੁਰੂ ਦੀ ਸੰਗਤ ਵਿੱਚ ਰੱਖ ਕੇ ਮੈਨੂੰ ਆਪਣਾ ਪਿਆਰ ਬਖਸ਼, ਮੈਨੂੰ ਗੁਰੂ ਦੀ ਸੰਗਤ ਬਖਸ਼। ਸੰਗਤ ਦੇ ਵਿੱਚ ਮੈਨੂੰ ਬਹਾ ਕੇ, ਸੰਗਤ ਦੇ ਵਿੱਚ ਮੇਲ ਕਰਾ ਕੇ, ਸੰਗਤ ਦੇ ਵਿੱਚ ਮੈਨੂੰ ਲਿਆ ਕੇ ਆਪਣਾ ਪਿਆਰ ਬਖਸ਼। ਇਹੋ ਜਿਹੀ ਕਿਰਪਾ ਕਰਦੇ ਮੈਂ ਗੁਰੂ ਦੀ ਸੰਗਤ ਕਰਾਂ। ਹੇ ਹਰੀ, ਹੇ ਪਰਮੇਸ਼ਰ, ਮੇਰੀ ਜੀਭ ਤੇਰੇ ਗੁਣ ਉਚਾਰਦੀ ਰਹੇ। ਇਹੋ ਜਿਹੀ ਕਿਰਪਾ ਕਰਦੇ, ਦ੍ਰਿਸ਼ਟੀ ਕਰਦੇ, ਮੇਰੀ ਰਸਨਾ ਜਿਹੜੀ ਉਹ ਤੇਰਾ ਨਾਮ ਉਚਾਰਦੀ ਰਹੇ, ਤੇਰੇ ਗੁਣ ਗਾਉਂਦੀ ਰਹੇ। ਹਰ ਗੁਣ ਰਸਨ, ਰਸਨ ਮਤਲਬ ਜੀਭ, ਬਖਾਨ, ਵਖਿਆਣ ਕਰਦੀ ਰਹੇ। ਇਹ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਤੇਰੀ ਸਿਫਤ ਸਲਾਹ ਕਰੇ। ਇਹੋ ਜਿਹੀ ਕਿਰਪਾ ਕਰਦੇ। ਫਿਰ ਅੱਗੇ ਫਰਮਾਨ ਹੈ, ਗੋਪਾਲ ਦਿਆਲ ਗੋਬਿੰਦ ਦਮੋਦਰ ਨਿਰਮਲ ਕਥਾ ਗਿਆਨ। ਨਾਨਕ ਕਉ ਹਰ ਕੈ ਰੰਗ ਰਾਗਹੁ ਚਰਨ ਕਮਲ ਸੰਗ ਧਿਆਨ। ਹੇ ਗੋਪਾਲ, ਹੇ ਦਿਆਲ, ਹੇ ਗੋਬਿੰਦ, ਹੇ ਦਮੋਦਰ, ਮੈਨੂੰ ਆਪਣੀ ਪਵਿੱਤਰ ਸਿਫਤ ਸਲਾਹ ਦੀ ਸੂਝ ਬਖਸ਼, ਸੋਝੀ ਬਖਸ਼, ਸੂਝ ਬਖਸ਼। ਹੇ ਹਰੀ, ਨਾਨਕ ਨੂੰ ਆਪਣੇ ਪਿਆਰ ਰੰਗ ਵਿੱਚ ਰੰਗ ਦੇ। ਨਾਨਕ ਦੀ ਸੁਰਤ ਤੇਰੇ ਸੋਹਣੇ ਚਰਨਾਂ ਵਿੱਚ ਟਿਕੀ ਰਹੇ। ਇਹੋ ਜਿਹੀ ਕਿਰਪਾ ਦ੍ਰਿਸ਼ਟੀ ਕਰਦੇ ਵੀ ਸੁਰਤ ਹੈ ਜਿਹੜੀ ਤੇਰੇ ਚਰਨਾਂ ਦੇ ਵਿੱਚ ਟਿਕੀ ਰਹੇ, ਇੰਨੀ ਮਿਹਰ ਕਰਦੇ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਕੇਦਾਰਾ ਮਹੱਲਾ ਪੰਜਵਾਂ।
ਹਰਿ ਕੇ ਦਰਸ਼ਨ ਕੋ ਮਨ ਚਾਉ। ਕਰ ਕਿਰਪਾ ਸਤ ਸੰਗ ਮਿਲਾਵਹੁ, ਤੁਮ ਦੇਵਹੁ ਅਪਨੋ ਨਾਉ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਨ ਕਰ ਰਹੇ ਹਨ, ਹੇ ਭਾਈ, ਮੇਰੇ ਮਨ ਵਿੱਚ ਹਰੀ ਦੇ ਦਰਸ਼ਨ ਦੀ ਤਾਂਘ ਹੈ। ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰਸ਼ਨ ਦੀ ਤਾਂਘ ਹੈ ਮੇਰੇ ਹਿਰਦੇ ਵਿੱਚ, ਮਨ ਵਿੱਚ। ਹੇ ਹਰੀ, ਮਿਹਰ ਕਰਕੇ ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖ। ਮਿਹਰ ਕਰਕੇ ਮੈਨੂੰ ਸਾਧ ਸੰਗਤ ਦੇ ਵਿੱਚ, ਸਾਧ ਦਾ ਮਤਲਬ ਗੁਰੂ, ਗੁਰੂ ਦੀ ਸੰਗਤ ਦੇ ਵਿੱਚ ਮਿਲਾਈ ਰੱਖ ਮੈਨੂੰ। ਇਹ ਕਿਰਪਾ ਕਰ ਮੇਰੇ ਤੇ, ਇੰਨਾ ਕੁ ਤਰਸ ਕਰ ਲਾ, ਇਹ ਮੇਰੀ ਬੇਨਤੀ ਸੁਣ ਲਾ। ਤੇ ਉੱਥੇ ਰੱਖ ਕੇ, ਭਾਵ ਸੰਗਤ ਦੇ ਵਿੱਚ ਮੈਨੂੰ ਰੱਖ ਕੇ, ਸੰਗਤ ਦੇ ਵਿੱਚ ਮੈਨੂੰ ਮਿਲਾ ਕੇ ਮੈਨੂੰ ਆਪਣਾ ਨਾਮ ਬਖਸ਼। ਕਰ ਕਿਰਪਾ ਸਤ ਸੰਗ ਮਿਲਾਵੋ, ਕਿਰਪਾ ਕਰਕੇ ਸਤਸੰਗਤ ਦੇ ਵਿੱਚ ਮੈਨੂੰ ਮਿਲਾ। ਤੁਮ ਦੇਵੋ ਅਪਨੋ ਨਾਉ, ਤੇ ਤੂੰ ਹੁਣ ਕਿਰਪਾ ਕਰਕੇ ਮੈਨੂੰ ਆਪਦੇ ਨਾਮ ਦੀ ਦਾਤ ਬਖਸ਼ ਦੇ। ਕਿਹੜੀ ਸੰਗਤ ਦੀ ਗੱਲ ਕਰਦੇ ਸਤਿਗੁਰੂ ਪਾਤਸ਼ਾਹ? ਆਹ ਸੰਗਤ ਜੋ ਆਪ ਕਰ ਰਹੇ ਹੋ, ਇਸੇ ਸੰਗਤ ਦੀ ਵੀ ਕਿਰਪਾ ਕਰ, ਮੈਨੂੰ ਆਹ ਸੰਗਤ ਬਖਸ਼, ਮੈਂ ਤੇਰੀ ਸੰਗਤ ਦੇ ਵਿੱਚ ਇਸ ਤਰ੍ਹਾਂ ਆਵਾਂ, ਆ ਕੇ ਬੈਠਾਂ ਸੰਗਤ ਦੇ ਵਿੱਚ, ਬਾਣੀ ਸੁਣਾਂ, ਤੇਰੇ ਗੁਣ ਸੁਣਾਂ, ਤੇਰੀ ਵਡਿਆਈ ਸੁਣਾਂ। ਫਿਰ ਅੱਗੇ ਫਰਮਾਨ ਹੈ, ਰਹਾਉ। ਕਰੋ ਸੇਵਾ ਸਤਿਪੁਰਖ ਪਿਆਰੇ, ਜਤ ਸੁਣੀਐ ਤਤ ਮਨ ਰਹਸਾਉ। ਹੇ ਪਿਆਰੇ ਹਰੀ, ਮਿਹਰ ਕਰ, ਮੈਂ ਗੁਰਮੁਖਾਂ ਦੀ ਸੇਵਾ ਕਰਦਾ ਰਹਾਂ। ਇਹੋ ਜਿਹੀ ਮਿਹਰ ਕਰ ਦੇ ਮੇਰੇ ਤੇ, ਮੈਂ ਜਿਹੜੇ ਤੇਰੇ ਗੁਰਮੁਖ ਹੈ ਉਹਨਾਂ ਦੀ ਮੈਂ ਸੇਵਾ ਕਰਾਂ। ਮੈਨੂੰ ਸੇਵਾ ਬਖਸ਼ ਉਹਨਾਂ ਦੀ, ਤੇਰੇ ਗੁਰਮੁਖਾਂ ਦੀ ਮਿਹਰ ਕਰ। ਕਿਉਂਕਿ ਕੀ ਰੀਜਨ ਹੈ? ਕਹਿੰਦੇ ਗੁਰਮੁਖਾਂ ਦੀ ਸੰਗਤ ਵਿੱਚ ਜਿੱਥੇ ਵੀ ਤੇਰਾ ਨਾਮ ਸੁਣਿਆ ਜਾਂਦਾ ਹੈ, ਉੱਥੇ ਹੀ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ। ਇਸ ਕਰਕੇ ਗੁਰਮੁਖਾਂ ਦੀ ਸੰਗਤ ਦੀ ਗੱਲ ਕਰ ਰਹੇ ਸਤਿਗੁਰੂ ਪਾਤਸ਼ਾਹ। ਕਹਿੰਦੇ ਇਸੇ ਕਾਰਨ ਜਿੱਥੇ ਵੀ ਤੇਰਾ ਨਾਮ ਹੈ ਪਰਮੇਸ਼ਰ ਸੁਣਿਆ ਜਾਂਦਾ, ਉੱਥੇ ਹੀ ਮਨ ਦੇ ਵਿੱਚ ਖੁਸ਼ੀ, ਉਤਸ਼ਾਹ ਪੈਦਾ ਹੁੰਦਾ ਹੈ ਗੁਰਮੁਖਾਂ ਦੀ ਸੰਗਤ ਕਰਕੇ। ਇਸ ਕਰਕੇ ਮੈਨੂੰ ਤੇਰੇ ਗੁਰਮੁਖਾਂ ਦੀ ਸੰਗਤ ਕਰ ਤੇ ਗੁਰਮੁਖਾਂ ਦੀ ਸੇਵਾ ਕਰਨ ਦਾ ਮੌਕਾ ਦੇ। ਮੈਂ ਰੱਜ ਕੇ ਸੇਵਾ ਕਰਾਂ ਤੇਰੇ ਗੁਰਮੁਖਾਂ ਦੀ। ਇਹ ਜੀ ਕਿਰਪਾ ਕਰ। ਕਰੋ ਸੇਵਾ ਸਤਿਪੁਰਖ ਪਿਆਰੇ। ਸੇਵਾ ਸਤਿਪੁਰਖ ਭਾਵ ਗੁਰਮੁਖਾਂ ਦੀ ਸੇਵਾ। ਜਤ ਸੁਣੀਐ ਤਤ ਮਨ ਰਹਿ ਸਾਉ। ਰਹਿ ਸਾਉ ਦਾ ਮਤਲਬ ਮਨ ਦੇ ਵਿੱਚ ਖੁਸ਼ੀ, ਉਤਸ਼ਾਹ ਪੈਦਾ ਹੁੰਦਾ ਹੈ। ਵਾਰੀ ਫੇਰੀ ਸਦਾ ਘੁਮਾਈ, ਕਵਨ ਅਨੂਪ ਤੇਰੋ ਠਾਉ। ਵਾਰੀ ਦਾ ਮਤਲਬ ਵਾਰਨੇ ਜਾਣਾ, ਬਲਿਹਾਰਨੇ ਜਾਣਾ। ਹੇ ਪ੍ਰਭੂ, ਮੈਂ ਤੈਥੋਂ ਵਾਰਨੇ ਜਾਂਦਾ ਹਾਂ, ਤੈਥੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਜਿੱਥੇ ਤੂੰ ਵਸਦਾ ਹੈ, ਤੇਰਾ ਉਹ ਥਾਂ ਬਹੁਤ ਹੀ ਸੋਹਣਾ ਹੈ। ਕਵਨ ਅਨੂਪ ਤੇਰੋ ਠਾਉ। ਅਨੂਪ ਦਾ ਮਤਲਬ ਜਿਸ ਵਰਗਾ ਹੋਰ ਕੋਈ ਨਹੀਂ, ਬਹੁਤ ਹੀ ਸੁੰਦਰ। ਕਹਿੰਦੇ ਜਿੱਥੇ ਵੀ ਤੂੰ ਵਸਦਾ ਹੈ, ਉਹ ਬਹੁਤ ਸੋਹਣਾ ਥਾਂ ਹੈ। ਫਿਰ ਅੱਗੇ ਫਰਮਾਨ ਹੈ, ਸਰਬ ਪ੍ਰਤਪਾਲਹਿ ਸਗਲ ਸਮਾਲਹਿ ਸਗਲਿਆਂ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਵਿਧਾਤੇ ਘਟ ਘਟ ਤੁਝੈ ਦਿਖਾਉ। ਹੇ ਪ੍ਰਭੂ, ਤੂੰ ਸਭ ਜੀਵਾਂ ਦੀ ਪਾਲਣਾ ਕਰਦਾ ਹੈ, ਤੂੰ ਸਭ ਦੀ ਸੰਭਾਲ ਕਰਦਾ ਹੈ, ਸਭ ਜੀਵਾਂ ਨੂੰ ਤੇਰਾ ਹੀ ਆਸਰਾ ਹੈ, ਤੇਰੀ ਹੀ ਓਟ ਹੈ, ਤੇਰਾ ਹੀ ਆਸਰਾ ਹੈ। ਹੇ ਨਾਨਕ, ਹੇ ਪ੍ਰਭੂ, ਹੇ ਨਾਨਕ ਦੇ ਪ੍ਰਭੂ, ਹੇ ਸਰਬ ਵਿਆਪਕ ਸਿਰਜਣਹਾਰ, ਮਿਹਰ ਕਰ, ਮੈਂ ਤੈਨੂੰ ਹੀ ਹਰੇਕ ਸਰੀਰ ਵਿੱਚ ਵੇਖਦਾ ਰਹਾਂ। ਇਹੋ ਜਿਹੀ ਕਿਰਪਾ ਕਰ ਦੇ, ਮੇਰੀ ਮੱਤ ਇਹੋ ਜਿਹੀ ਬਣਾ ਦੇ ਕਿ ਹਰੇਕ ਸਰੀਰ ਦੇ ਵਿੱਚ ਤੈਨੂੰ ਵੇਖਾਂ। ਘਟ ਘਟ ਤੁਝੈ ਦਿਖਾਉ। ਘਟ ਘਟ ਦਾ ਮਤਲਬ ਹਰੇਕ ਸਰੀਰ, ਹਰੇਕ ਸਰੀਰ ਵਿੱਚ ਤੈਨੂੰ ਵੇਖਾਂ ਮੈਂ, ਤੈਨੂੰ ਦੇਖਦਾ ਰਹਾਂ। ਇਹੋ ਜਿਹੀ ਕਿਰਪਾ ਕਰ ਦੇ ਮੇਰੇ ਤੇ। ਭਾਵ ਦੂਜਾ ਮੈਨੂੰ ਕੋਈ ਨਜ਼ਰ ਹੀ ਨਾ ਆਵੇ ਤੇਰੇ ਤੋਂ ਬਿਨਾਂ, ਕੇਵਲ ਤੂੰ ਹੀ ਤੂੰ ਹੋਵੇਂ, ਜਿੱਧਰ ਤੱਕਾਂ ਉਧਰ ਤੂੰ ਹੀ ਦਿਸੇ ਮੈਨੂੰ। ਇਹ ਕਿਰਪਾ ਕਰ ਦੇ ਮੇਰੇ ਤੇ। ਫਿਰ ਅਗਲੀ ਸ਼ਬਦ ਦੇ ਵਿੱਚ ਫਰਮਾਨ ਹੈ ਕੇਦਾਰਾ ਮਹੱਲਾ ਪੰਜਵਾਂ। ਪ੍ਰਿਅ ਕੀ ਪ੍ਰੀਤ ਪਿਆਰੀ ਮਗਨ ਮਨੈ ਮਹਿ ਚਿਤਵਉ, ਆਸਾ ਨੈਨਹੁ ਤਾਰ ਤੁਹਾਰੀ। ਫਿਰ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ, ਹੇ ਭਾਈ, ਪਿਆਰੇ ਪ੍ਰਭੂ ਦੀ ਪ੍ਰੀਤ ਮੇਰੇ ਮਨ ਨੂੰ ਖਿੱਚ ਪਾਉਂਦੀ ਰਹਿੰਦੀ ਹੈ। ਉਸ ਪਿਆਰੇ ਪਰਮੇਸ਼ਰ ਦੀ ਪ੍ਰੀਤ ਹੈ ਜਿਹੜੀ, ਉਹ ਮੇਰੇ ਮਨ ਨੂੰ ਖਿੱਚ ਪਾਉਂਦੀ ਰਹਿੰਦੀ ਹੈ। ਹੇ ਪ੍ਰਭੂ, ਆਪਣੇ ਮਨ ਵਿੱਚ ਹੀ ਮਸਤ ਰਹਿ ਕੇ ਮੈਂ ਤੇਰੇ ਦਰਸ਼ਨ ਦੀਆਂ ਆਸਾਂ ਚਿਤਵਦਾ ਰਹਿੰਦਾ ਹਾਂ। ਇਹੀ ਸੋਚਾਂ ਸੋਚਦਾ ਰਹਿੰਦਾ ਹਰ ਵਕਤ, ਮਨ ਦੇ ਵਿੱਚ ਇਹੀ ਫੁਰਨੇ, ਇਹੀ ਆਸਾਂ ਮਤਲਬ ਫੁਰਨੇ, ਮੇਰੇ ਮਨ ਦੇ ਵਿੱਚ ਬਸ ਇਹੀ ਫੁਰਨੇ ਫੁਰਦੇ ਰਹਿੰਦੇ ਹੈ ਤੇਰੇ ਦਰਸ਼ਨ ਦੀਆਂ, ਵੀ ਕਦੋਂ ਤੇਰਾ ਦਰਸ਼ਨ ਹੋਵੇ। ਮੇਰੀਆਂ ਅੱਖਾਂ ਵਿੱਚ ਤੇਰੇ ਹੀ ਦਰਸ਼ਨ ਦੀ ਤਾਂਘ ਭਰੀ ਉਡੀਕ ਬਣੀ ਰਹਿੰਦੀ ਹੈ। ਮੇਰੇ ਮਨ ਵਿੱਚ ਤੇਰੇ ਦਰਸ਼ਨ ਦੀ ਉਹੀ ਸਾਰੇ ਫੁਰਨੇ ਚੱਲਦੇ ਰਹਿੰਦੇ ਮਨ ਦੇ ਵਿੱਚ, ਤੇ ਮੇਰੀਆਂ ਅੱਖਾਂ ਦੇ ਵਿੱਚ ਵੀ ਇਹੀ ਉਡੀਕ ਰਹਿੰਦੀ ਵੀ ਕਦੋਂ ਤੇਰਾ ਦਰਸ਼ਨ ਹੋਵੇ। ਇਹੋ ਜਿਹੀ ਅਵਸਥਾ ਮੇਰੀ ਬਣ ਗਈ ਹੈ, ਤੇ ਕਿਰਪਾ ਕਰ ਇਹ ਬਣੀ ਰਵੇ। ਫਿਰ ਅੱਗੇ ਫਰਮਾਨ ਹੈ, ਰਹਾਉ।
ਓਏ ਦਿਨ ਪਹਰ ਮੂਰਤ ਪਲ ਕੈਸੇ, ਓਏ ਪਲ ਘਰੀ ਕਿਹਾਰੀ। ਕਹਿੰਦੇ, ਹੇ ਭਾਈ, ਉਹ ਦਿਹਾੜੇ, ਉਹ ਪਹਿਰ, ਉਹ ਮਹੂਰਤ, ਉਹ ਪਲ, ਉਹ ਸਮਾਂ ਬੜੇ ਹੀ ਭਾਗਾਂ ਵਾਲੇ ਹੁੰਦੇ ਹਨ। ਉਹ ਘੜੀ ਵੀ ਬੜੀ ਭਾਗਾਂ ਵਾਲੀ ਹੁੰਦੀ ਹੈ। ਕਿਹੜਾ ਉਹ ਸਮਾਂ, ਕਿਹੜੇ ਸਮੇਂ ਦੀ ਗੱਲ ਕਰ ਰਹੇ ਸਤਿਗੁਰੂ ਪਾਤਸ਼ਾਹ? ਖੂਲੇ ਕਪਟ ਧਪਟ ਬੁਝ ਤ੍ਰਿਸ਼ਨਾ ਜੀਉ ਪੇਖ ਦਰਸਾਰੀ। ਕਪਟ ਦਾ ਮਤਲਬ ਕਿਵਾੜ, ਕਿਵਾੜ ਖੁੱਲ੍ਹ ਗਏ, ਜਿਵੇਂ ਕਹਿ ਦਿੰਦੇ ਆ, ਫਲਾਣੇ ਨੇ ਤਾਂ ਕਿਵਾੜ ਖੋਲ੍ਹ ਕੇ ਰੱਖਤੇ, ਮਤਲਬ ਗਿਆਨ ਹੋ ਗਿਆ, ਕਹਿਣ ਦਾ ਭਾਵ ਪਤਾ ਲੱਗ ਗਿਆ। ਤੇ ਧਪਟ ਦਾ ਮਤਲਬ ਝਟਪਟ, ਛੇਤੀ ਹੀ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਉਹ ਭਾਗਾਂ ਵਾਲਾ ਸਮਾਂ ਹੈ, ਉਹ ਘੜੀ, ਉਹ ਸਮਾਂ, ਉਹ ਮਹੂਰਤ, ਉਹ ਪਲ, ਉਹ ਪਹਿਰ, ਉਹ ਦਿਨ, ਜਦੋਂ ਕਹਿੰਦੇ ਮਨੁੱਖ ਦੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਮਿਟ ਕੇ ਉਸ ਦੇ ਮਨ ਦੇ ਬੰਦ ਹੋ ਚੁੱਕੇ ਕਿਵਾੜ ਝਟਪਟ ਖੁੱਲ੍ਹ ਜਾਂਦੇ ਹਨ। ਉਹ ਜਿਹੜਾ ਸਮਾਂ ਹੈ ਨਾ, ਮੰਨ ਲਓ ਜਦੋਂ ਅਕਲ ਆ ਗਈ, ਜਦੋਂ ਸੋਝੀ ਆ ਗਈ, ਉਹ ਸਮਾਂ ਤਾਂ ਕਿਸੇ ਵੀ ਕੀਮਤ ਨਹੀਂ ਮਿਲਦਾ। ਉਹ ਸਮਾਂ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਕਿੰਨਾ ਭਾਗਾਂ ਵਾਲਾ ਉਹ ਸਮਾਂ ਹੈ। ਵੀ ਜਿੱਦਣ ਮਾਇਆ ਵਾਲੀ ਤ੍ਰਿਸ਼ਨਾ ਖਤਮ ਹੋ ਕੇ ਤੇ ਮਨ ਦੇ ਬੰਦ ਹੋਏ, ਜਿਹੜੇ ਬੜੇ ਪੁਰਾਣੇ ਬੰਦ ਹੋਏ ਜੰਗਾਲੇ ਪਏ ਸੀ, ਜਿਹੜੇ ਕਿਵਾੜ ਕਦੇ ਖੁੱਲ੍ਹੇ ਹੀ ਨਹੀਂ ਸੀ, ਉਹ ਜਦੋਂ ਖੁੱਲ੍ਹ ਗਏ। ਕਹਿੰਦੇ, ਹੇ ਭਾਈ, ਪ੍ਰਭੂ ਦਾ ਦਰਸ਼ਨ ਕਰਕੇ ਮੇਰੇ ਅੰਦਰ ਤਾਂ ਆਤਮਿਕ ਜੀਵਨ ਪੈਦਾ ਹੁੰਦਾ ਹੈ। ਤੇ ਅਸੀਂ ਹੁਣ ਸਤਿਗੁਰ ਪਾਤਸ਼ਾਹ ਵੇਖੋ, ਇਹ ਸੋਚ ਤੇ ਸਾਡੀ ਸੋਚ ਦੇ ਵਿੱਚ ਦਿਨ ਰਾਤ ਦਾ ਫਰਕ ਹੈ। ਇਸ ਤੋਂ ਵੀ ਜ਼ਿਆਦਾ ਜੇ ਕਹਿ ਸਕੀਏ ਤਾਂ ਓਨਾ ਫਰਕ ਹੈ। ਅਸੀਂ ਸਭ ਕੁਝ ਮੰਗਦੇ ਹੀ ਮਾਇਆ ਹੈ, ਅਸੀਂ ਮੰਗਦੇ ਹੀ ਮਾਇਆ ਸਾਰਾ। ਤੇ ਸਤਿਗੁਰੂ ਪਾਤਸ਼ਾਹ ਨੂੰ ਕੀ ਕਹਿੰਦੇ ਇੱਥੇ? ਕਹਿੰਦੇ ਜਦੋਂ ਮਾਇਆ ਦੀ ਤ੍ਰਿਸ਼ਨਾ ਮਿਟ ਜੇ ਜਿਹੜੀ, ਉਹ ਸਮਾਂ ਬੜਾ ਭਾਗਾਂ ਵਾਲਾ ਹੈ। ਅਸੀਂ ਬਾਣੀ ਨੂੰ ਵੀ ਮਾਇਆ ਦੇ ਤੌਰ ਤੇ ਹੀ ਵਰਤ ਲਿਆ। ਕਦੇ ਵੀ ਕਿਸੇ ਨੇ ਸਾਡੇ ਕੋਲ ਇਹ ਆ ਕੇ ਨਹੀਂ ਕਿਹਾ ਪਾਠ ਕਰਾਉਣ ਵਾਸਤੇ ਵੀ ਅਸੀਂ ਪਾਠ ਕਰਾਉਣਾ ਹੈ, ਬਾਣੀ ਸੁਣਨੀ ਹੈ, ਗੁਰੂ ਸਾਹਿਬ ਦਾ ਕੀ ਉਪਦੇਸ਼ ਹੈ ਤੇ ਮੱਤ ਲੈਣੀ ਹੈ ਗੁਰੂ ਸਾਹਿਬ ਤੋਂ, ਤੇ ਉਹਦੇ ਤੇ ਚੱਲਣ ਦੀ ਇੱਕ ਕਿਣਕਾ ਮਾਤਰ ਕੋਸ਼ਿਸ਼ ਕਰਨੀ ਹੈ। ਐਂ ਕਿਸੇ ਨੇ ਨਹੀਂ ਆ ਕੇ ਆਖਿਆ ਅੱਜ ਤੱਕ। 22-23 ਸਾਲ ਹੋ ਗਏ ਪਾਠ ਕਰਦਿਆਂ ਨੂੰ। ਮੈਨੂੰ ਆਹ ਪ੍ਰਾਪਤ ਹੋ ਜੇ ਉਹਦੇ ਲਈ ਮੈਂ ਪਾਠ, ਮੇਰਾ ਆਹ ਕਾਰਜ ਹੋ ਗਿਆ ਉਹਦੇ ਲਈ ਮੇਰਾ ਪਾਠ। ਜਿਨ੍ਹਾਂ ਤੋਂ ਸਾਨੂੰ ਦੂਰ ਰੱਖਣ ਰਹਿਣ ਨੂੰ ਕਹਿੰਦੀ ਹੈ ਬਾਣੀ, ਅਸੀਂ ਕਰਾਉਣੀ ਉਹਨਾਂ ਲਈ ਹੈ। ਮੰਗਦੇ ਹੀ ਅਸੀਂ ਮਾਰੇ ਹਾਂ ਸਵੇਰ ਤੋਂ ਲਾ ਕੇ ਸ਼ਾਮ ਤੱਕ, ਗੁਰੂ ਦੇ ਚਰਨਾਂ 'ਚ ਵੀ ਆ ਕੇ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਮੰਗਦੇ ਹੀ ਨਹੀਂ, ਤੇ ਮਾਇਆ ਤੋਂ ਖਹਿੜਾ ਛੁੱਟੇ ਉਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਮਨ 'ਚ ਜੇ ਇਹ ਗੱਲ ਆ ਜੇ ਤਾਂ ਮੇਰੇ ਸਰੀਰ ਨੂੰ ਤੰਦਰੁਸਤੀ ਮਿਲ ਜੇ, ਮੈਨੂੰ ਆਹ ਪ੍ਰਾਪਤ ਹੋ ਜੇ, ਮੈਨੂੰ ਘਰ ਪ੍ਰਾਪਤ ਹੋ ਜੇ, ਮੈਨੂੰ ਗੱਡੀ ਪ੍ਰਾਪਤ ਹੋ ਜੇ, ਮੇਰੇ ਬੱਚੇ ਨੂੰ ਪੜ੍ਹਾਈ ਆ ਜੇ, ਉਹਨੂੰ ਨੌਕਰੀ ਮਿਲ ਜੇ, ਬਸ ਇਹ ਚੀਜ਼ਾਂ ਮੰਗਣ ਤੇ ਇਹਨਾਂ ਲਈ ਅਸੀਂ ਪਾਠ ਕਰਾਉਂਦੇ ਹਾਂ। ਗੁਰੂ ਸਾਹਿਬ ਤੋਂ ਸਿੱਖਿਆ ਲੈਣ ਲਈ ਕੋਈ ਵੀ ਪਾਠ ਨਹੀਂ ਕਰਾਉਂਦਾ, ਗੁਰੂ ਦੀ ਮੱਤ ਲੈਣ ਨੂੰ ਕੋਈ ਵੀ ਤਿਆਰ ਨਹੀਂ। ਪੂਰਾ ਪਾਠ ਕਰਵਾ ਕੇ ਕਦੇ ਨਹੀਂ ਕਿਸੇ ਨੇ ਕਿਹਾ ਵੀ ਇੱਕ ਬਚਨ ਅੱਜ ਤੋਂ ਬਾਅਦ ਇੱਕ ਪਾਠ ਕਰਵਾਇਆ ਤੇ ਇੱਕ ਗੁਰੂ ਦਾ ਬਚਨ ਮੰਨ ਲੈਣਾ ਬਸ। ਜੇ ਇੱਕ ਹੀ ਮੰਨ ਲਵੇ, ਕਿਨਕਾ ਇੱਕ ਜਿਸ ਜੀਅ ਵਸਾਵੈ ਤਾਕੀ ਮਹਿਮਾ ਗਣੀ ਨ ਆਵੈ। ਕਿਤੇ ਇੱਕ ਹੀ ਹੁਕਮ ਮੰਨਿਆ ਜਾਵੇ, ਕੋਈ ਵੀ ਗੁਰੂ ਦੇ ਅਨੇਕਾਂ ਹੁਕਮ ਹੈ, ਉਹਦੇ ਚੋਂ ਇੱਕ ਦਾ ਪ੍ਰਣ ਕਰ ਲਵੇ ਵੀ ਅੱਜ ਤੋਂ ਬਾਅਦ ਬਸ ਮੈਂ ਆਹ ਕੰਮ ਨਹੀਂ ਕਰਨਾ, ਤਾਂ ਸਮਝ ਲਓ ਪਾਠ ਹੈ ਜਿਹੜਾ ਗੁਰੂ ਸਾਹਿਬ ਦਾ ਘਰੇ ਆਇਆ ਸਫਲ ਹੈ। ਤੇ ਜੇ ਜਿਹਾ ਜੀਵਨ ਪਹਿਲਾਂ ਚੱਲੀ ਜਾਂਦਾ ਸੀਗਾ, ਪਾਠ ਕਰਵਾ ਲਿਆ, ਭਲਾ ਦੋ ਕਰਵਾ ਲਏ, ਉਹੋ ਜਿਹਾ ਉਹ ਜਿਹਾ ਹੀ ਹੈ, ਤਬਦੀਲੀ ਨਹੀਂ ਆਈ ਕੋਈ, ਗੁਰੂ ਸਾਹਿਬ ਦਾ ਬਚਨ ਹੀ ਨਹੀਂ ਮੰਨਿਆ, ਤਾਂ ਗੁਰੂ ਸਾਹਿਬ 9 ਦਿਨ ਬੋਲ ਬੋਲ ਕੇ ਥੱਕ ਗਏ, 9 ਦਿਨ ਸਮਝਾ ਸਮਝਾ ਕੇ ਥੱਕ ਗਏ। ਪਾਠ ਕਰਾਉਣ ਦਾ, ਬਾਣੀ ਦਾ ਤਾਂ ਇਹੀ ਮਕਸਦ ਹੈ ਨਾ। ਹੁਣ ਆਹ ਕੀ ਕਹਿ ਰਹੇ ਆ ਗੁਰੂ ਸਾਹਿਬ, ਸਮਝਾ ਹੀ ਰਹੇ ਆ ਨਾ। ਤੇ ਜੇ ਅਸੀਂ ਉਹਦੇ ਚੋਂ ਇੱਕ ਵੀ ਬਚਨ ਨਹੀਂ ਮੰਨਿਆ, ਮੰਨ ਲਓ ਹੁਣ ਕੋਈ ਰਿਸ਼ਤੇਦਾਰ ਘਰੇ ਆਇਆ ਹੋਵੇ, ਕੋਈ ਚੀਜ਼, ਕੋਈ ਕਾਰਜ ਲਈ, ਕੋਈ ਸਮਝਾਉਣ ਵਾਸਤੇ ਕੋਈ ਮੰਨ ਲਓ, ਤੇ ਸਮਝਾ ਸਮਝਾ, ਮੰਨ ਲਓ ਦੋ ਭਰਾ ਹੈ, ਆਪਸ ਵਿੱਚ ਕੋਈ ਇੱਕ ਦੂਜੇ ਨਾਲ ਬੋਲ ਪਏ, ਗੁੱਸੇ ਗਿਲੇ ਹੋ ਗਏ, ਕੋਈ ਰਿਸ਼ਤੇਦਾਰ ਪਾਸਿਓਂ ਆ ਗਿਆ ਵੀ ਸੁਲ੍ਹਾ ਕਰਾਉਣ ਵਾਸਤੇ, ਉਹ ਹਫ਼ਤਾ ਘਰੇ ਬੈਠਾ ਰਹੇ, 10 ਦਿਨ ਸਮਝਾਉਂਦਾ ਰਹੇ, ਫਿਰ ਵੀ ਜੇ ਕੋਈ ਨਾ ਸਮਝੇ ਤਾਂ ਇਹ ਸਮਝ ਲਓ ਵੀ ਉਹ ਕਿੰਨਾ ਕੁ ਆਏ ਦੀ ਉਹਦੀ ਆਪਾਂ ਕਦਰ ਕਰਾਂਗੇ ਤੇ ਕਿੰਨਾ ਕੁ ਉਹਦੇ ਲਈ ਫਿਰ ਉਸ ਰਿਸ਼ਤੇਦਾਰ ਦੇ ਆਪਣੇ ਲਈ ਕਿੰਨਾ ਕੁ ਪਿਆਰ ਹੋਊਗਾ ਵੀ ਜਿਹੜਾ 10 ਦਿਨ ਸਮਝਾਉਂਦਾ ਰਿਹਾ ਤੇ ਮੰਨੀ ਉਹਦੀ ਇੱਕ ਨਹੀਂ, ਕਿ ਅੱਗੇ ਵਾਸਤੇ ਉਹ ਮਾਨ ਕਰੂਗਾ ਜਾਂ ਆਊਗਾ? ਕਦੇ ਨਹੀਂ ਆਉਂਦਾ। ਅਗਲਾ ਕਹਿੰਦਾ ਵੀ 10 ਦਿਨ ਮੱਥਾ ਮਾਰਿਆ ਇਹਦੇ, ਇਹਦੇ ਕੰਨ 'ਤੇ ਜੂੰ ਨਹੀਂ ਸਰਕੀ, ਇਹਨੇ ਮੇਰੀ ਗੱਲ ਹੀ ਨਹੀਂ ਮੰਨੀ। ਇਹੀ ਕਹਿੰਦਾ ਫਿਰ ਅਗਲਾ ਕਹਿੰਦਾ ਵੀ ਦਫਾ ਹੋਵੇ। ਇਹ ਗੱਲ ਅਖੀਰ ਕਹਿੰਦਾ ਨਾ ਜਦੋਂ ਕੋਈ ਮੰਨਦਾ ਨਹੀਂ, ਜਾਂ ਫਿਰ ਤੁਰਿਆ ਫਿਰ ਜਿਵੇਂ ਤੇਰੀ ਮਰਜ਼ੀ ਹੈ। ਤਾਂ ਉਹ ਸਮਝ ਲਓ ਵੀ ਇਹ ਤਾਂ ਸ੍ਰਿਸ਼ਟੀ ਦੇ ਮਾਲਕ ਗੁਰੂ ਸਾਹਿਬ ਘਰੇ ਆਏ ਹੁਣ 9 ਦਿਨ, 10 ਦਿਨ, 9 ਦਿਨਾਂ ਦਾ, 11 ਦਿਨਾਂ ਦਾ ਪਾਠ ਹੈ ਜਾਂ 3 ਦਿਨਾਂ ਦਾ ਅਖੰਡ ਪਾਠ ਹੈ, ਦਿਨ ਰਾਤ ਸਮਝਾਉਣਾ ਹੀ ਹੈ। ਬਾਣੀ ਦਾ ਮਤਲਬ ਤਾਂ ਇਹੀ ਹੈ, ਹੋਰ ਕੋਈ ਕੁਛ ਨਹੀਂ ਹੈ। ਹੋਰ ਬਾਣੀ ਦਾ ਕੋਈ ਇਹ ਨਹੀਂ ਗਾ ਵੀ ਇਹ ਇਕੱਲਾ ਇਹ ਸਿਮਰਨ ਹੈ, ਜਾਪ ਹੈ। ਇੱਕ ਚੰਗੀ ਜ਼ਿੰਦਗੀ, ਇੱਕ ਚੰਗਾ ਇਨਸਾਨ ਬਣਨ ਵਾਸਤੇ ਆਪਦੇ ਜੀਵਨ ਦੇ ਵਿੱਚ ਇਹ ਬਚਨਾਂ ਨੂੰ ਉਤਾਰਨ ਵਾਸਤੇ ਬਾਣੀ ਹੈ। ਇਕੱਲਾ ਇਹ ਨਹੀਂ ਗਾ ਵੀ ਇਹਦਾ ਰਟਨ ਹੀ ਕਰੀਏ ਉਹ ਇਕੱਲਾ, ਇਹਦੇ ਵਿੱਚ ਜੋ ਪੜ੍ਹਿਆ ਉਹ ਗੁਣ ਆਪਦੇ ਅੰਦਰ ਆਉਣੇ ਚਾਹੀਦੇ ਆ, ਫੇਰ ਹੈ ਮਕਸਦ। ਤੇ ਜੇ ਉਹ ਆਈ ਨਾ ਤਾਂ ਫਿਰ ਤਾਂ ਮੰਨ ਲਓ ਪੱਥਰ ਅੱਗੇ, ਪੱਥਰ ਫਿਰ ਪਾਣੀ 'ਚ ਜਿੰਨਾ ਚਿਰ ਮਰਜ਼ੀ ਪਈ ਸਿੱਟੀ ਰੱਖੋ, ਉਹ ਅੰਦਰੋਂ ਸੁੱਕੇ ਦਾ ਸੁੱਕਾ ਹੀ ਹੁੰਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਸਮਝਾ ਰਹੇ ਹੈ ਬਈ ਉਹ ਸਮਾਂ ਸਮਝ ਲਓ ਤੁਹਾਡੇ ਲਈ ਬਹੁਤ ਮਾਇਨੇ ਰੱਖਦਾ, ਬੜਾ ਚੰਗਾ ਸਮਾਂ ਹੈ ਉਹ, ਜਿਹਦੇ ਵਿੱਚ ਤੁਹਾਡੀ ਮਾਇਆ ਦੀ ਤ੍ਰਿਸ਼ਨਾ ਖਤਮ ਹੋ ਜੇ, ਮਤਲਬ ਤੁਹਾਨੂੰ ਸੰਤੋਖ ਆ ਜੇ, ਸਬਰ ਆ ਜੇ, ਤੁਸੀਂ ਨਾਮ ਦੀ ਦਾਤ ਮੰਗ ਲਓ ਤੇ ਤੁਹਾਨੂੰ ਅਕਲ ਆ ਜੇ। ਕਵਾੜ ਖੁੱਲ੍ਹਣ ਦਾ ਮਤਲਬ ਸੋਝੀ ਆ ਜੇ, ਉਹ ਪਰਦਾ ਉੱਠ ਜੇ ਮਾਇਆ ਵਾਲਾ, ਗੁਰੂ ਦੀ ਮੱਤ ਗ੍ਰਹਿਣ ਹੋ ਜੇ ਕਿਤੇ।
ਗੁਰੂ ਸਾਹਿਬ ਦਾ ਇੱਕ ਅੱਧਾ ਬਚਨ ਆਪਦੇ ਜੀਵਨ ਦੇ ਵਿੱਚ ਘਰ ਕਰ ਜੇ ਕਿਤੇ, ਸਮਝ ਲਓ ਕਹਿੰਦੇ ਉਹ ਸਮਾਂ ਤਾਂ ਬਹੁਤ ਭਾਗਾਂ ਵਾਲਾ ਹੈ। ਤੇ ਫਿਰ ਇਉਂ ਕਹਿੰਦੇ ਪ੍ਰਭੂ ਦਾ ਦਰਸ਼ਨ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੇਰੇ ਅੰਦਰ ਤਾਂ ਆਤਮਿਕ ਜੀਵਨ ਪੈਦਾ ਹੁੰਦਾ ਹੈ। ਤੇ ਫਿਰ ਹੁੰਦਾ ਹੀ ਹੈ ਜੀ ਇਸ ਤਰ੍ਹਾਂ ਕਰੇ ਤਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਫਿਰ ਅੱਗੇ ਫਰਮਾਨ ਹੈ, ਕੌਣ ਸੋ ਜਤਨ ਉਪਾਉ ਕਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ, ਨਾਨਕ ਸੰਤੈ ਸੰਗ ਉਧਾਰੀ। ਕਹਿੰਦੇ ਹੇ ਨਾਨਕ, ਹੇ ਭਾਈ, ਕਹਿੰਦੇ ਮੈਂ ਉਹ ਕਿਹੜਾ ਯਤਨ ਦੱਸਾਂ, ਕਿਹੜਾ ਉਹ ਉਪਾਅ ਦੱਸਾਂ, ਉਹ ਕਿਹੜਾ ਹੀਲਾ ਦੱਸਾਂ, ਵਸੀਲਾ ਦੱਸਾਂ, ਉਹ ਮੈਂ ਉਹ ਕਿਹੜੀ ਸੇਵਾ ਵਿਚਾਰਾਂ ਵੀ ਮੈਨੂੰ ਕਿਹੋ ਜਿਹੀ ਸੇਵਾ ਕਰਨੀ ਚਾਹੀਦੀ ਹੈ। ਇਹ ਸਾਰਾ ਕੁਛ ਕਿਹੋ ਜਿਹਾ ਮੈਂ ਕਰਾਂ, ਕੀ ਵਿਧੀ ਕਰਾਂ, ਉਹ ਕਿਹੜਾ ਉਹ ਤਰੀਕਾ ਅਪਣਾਵਾਂ ਜਿਨ੍ਹਾਂ ਦਾ ਸਦਕਾ ਪਿਆਰੇ ਪ੍ਰਭੂ ਦਾ ਦਰਸ਼ਨ ਹੋ ਸਕਦਾ ਹੈ। ਉਹ ਕਿਹੜਾ ਹੀਲਾ ਹੈ, ਉਹ ਕਿਹੜਾ ਵਸੀਲਾ ਹੈ, ਉਹ ਕਿਹੜਾ ਉੱਦਮ ਹੈ ਜਿਹੜਾ ਮੈਂ ਕਰਾਂ ਤੇ ਜਿਹਦੇ ਨਾਲ, ਉਸ ਹੀਲੇ ਕਰਨ ਦੇ ਨਾਲ, ਉਸ ਵਸੀਲੇ ਕਰਨ ਦੇ ਨਾਲ ਉਸ ਪਿਆਰੇ ਪ੍ਰਭੂ ਦਾ ਦਰਸ਼ਨ ਹੋ ਸਕਦਾ ਹੈ। ਤਾਂ ਕਹਿੰਦੇ ਹੇ ਭਾਈ, ਸੰਤ ਜਨਾਂ ਦੀ ਸੰਗਤ ਦੇ ਵਿੱਚ ਮਾਣ, ਹੰਕਾਰ, ਮੋਹ ਤਿਆਗ ਕੇ ਫੇਰ ਹੀ ਪਾਰ ਉਤਾਰਾ ਹੁੰਦਾ ਹੈ। ਕਹਿੰਦੇ ਜੇ ਹੀਲਾ ਕਰਨਾ ਤਾਂ ਸਮਝ ਲਓ ਇਹ ਹੀਲਾ ਕਰ ਤੂੰ ਸੰਤ ਜਨਾਂ ਦੀ ਸੰਗਤ, ਭਾਵ ਗੁਰੂ ਦੀ ਸੰਗਤ, ਗੁਰਮੁਖ ਪਿਆਰਿਆਂ ਦੀ ਸੰਗਤ, ਜਿਹੜੇ ਗੁਰੂ ਦੇ ਬਚਨਾਂ ਤੇ ਚੱਲਦੇ ਐ ਉਹਨਾਂ ਦੀ ਸੰਗਤ ਕਰਕੇ ਮਾਣ ਛੱਡ ਆਪਦਾ ਹੰਕਾਰ, ਉਹ ਅੰਦਰੋਂ ਆਪਦੇ ਬਾਹਰ ਕੱਢ ਦੇ। ਜਿਵੇਂ ਪਿੱਛੇ ਪਹਿਲਾਂ ਗੱਲ ਕਰਕੇ ਹਟੇ ਵੀ ਗੁਰੂ ਸਾਹਿਬ ਦਾ ਪਾਠ ਕਰਾਇਆ ਤਾਂ ਇਹ ਹੀ ਪ੍ਰਣ ਕਰ ਲਈਏ ਵੀ ਅੱਜ ਤੋਂ ਬਾਅਦ ਮੈਂ ਹੰਕਾਰ ਨਾ ਕਰਾਂ, ਮਹਾਰਾਜ ਮੇਰੇ 'ਤੇ ਬਖਸ਼ਿਸ਼ ਕਰ ਦੇ, ਮੇਰੇ ਅੰਦਰ ਹੰਕਾਰ ਨਾ ਆਵੇ, ਤਾਂ ਬੜਾ ਵੱਡਾ ਸਮਝ ਲਓ ਸਭ ਕੁਛ ਹੀ ਸਫਲਾ ਹੋ ਜਾਣਾ।
ਤਾਂ ਇਹਦੇ ਨਾਲ ਹੀ ਬੜੇ ਮੰਨ ਲਓ ਹੰਕਾਰ ਖਤਮ ਹੋ ਗਿਆ, ਮਾਨ ਖਤਮ ਹੋ ਗਿਆ ਅੰਦਰੋਂ, ਤਾਂ ਬਹੁਤ ਪ੍ਰਾਪਤੀ ਹੋ ਜਾਣੀ ਹੈ, ਜਿਹਦਾ ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਤਾਂ ਸਤਿਗੁਰੂ ਪਾਤਸ਼ਾਹ ਹੁਣ ਪਹਿਲਾਂ ਤਾਂ ਇਹੀ ਸਵਾਲ ਹੈ ਵੀ ਕਿਹੜਾ ਉਹ ਮੈਂ ਵਸੀਲਾ ਹੀਲਾ ਕਰਾਂ। ਤਾਂ ਹੁਣ ਕਹਿੰਦੇ ਵੀ ਉਹ ਹੀਲਾ ਵਸੀਲਾ ਇਹੀ ਹੈ ਤੇਰੇ ਵਾਸਤੇ ਵੀ ਤੂੰ ਗੁਰੂ ਦੀ ਸੰਗਤ ਕਰ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ। ਤੇ ਸੰਗਤ ਕਰਕੇ ਸੰਗਤ ਦੇ ਵਿੱਚ ਕਹਿੰਦੇ ਮਾਣ, ਹੰਕਾਰ ਤੇ ਮੋਹ ਤਿਆਗ ਕੇ, ਇਹਨੂੰ ਤਿਆਗ ਕਹਿੰਦੇ। ਤੇ ਜੇ ਇਹ ਤਿਆਗ ਦੇਂਗਾ, ਕਹਿੰਦੇ ਫਿਰ ਤਿਆਗ ਕੇ ਹੀ ਪਾਰ ਉਤਾਰਾ ਹੁੰਦਾ ਹੈ ਤੇ ਪ੍ਰਭੂ ਦਾ ਮਿਲਾਪ ਹਾਸਲ ਹੁੰਦਾ ਹੈ। ਉਸ ਪਰਮੇਸ਼ਰ ਦਾ ਇਸੇ ਵਸੀਲੇ ਦੇ ਨਾਲ ਹੀ ਮਿਲਾਪ ਹਾਸਲ ਹੋਣਾ ਹੈ। ਹੋਰ ਕੋਈ ਵੀ ਐਸਾ ਹੋਰ ਵੀ ਹੀਲਾ ਵਸੀਲਾ ਨਹੀਂ ਹੈ। ਸਿੱਧਾ ਜਿਹਾ ਜੇ ਕਹੀਏ ਵੀ ਜੋ ਗੁਰਬਾਣੀ ਨੇ ਸੇਧ ਦੇਤੀ, ਉਹਦੇ ਉੱਤੇ ਚੱਲਣ ਦਾ ਯਤਨ ਕਰੀਏ, ਇਹੀ ਹੀਲਾ ਹੈ। ਗੁਰੂ ਸਾਹਿਬ ਦੇ ਰਾਹੀਂ ਹੀ ਉਸ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ। ਇਹ ਸਭ ਤੋਂ ਉੱਤਮ ਤੇ ਸ੍ਰੇਸ਼ਟ ਉੱਦਮ ਹੈ ਜੇ ਕਹੀਏ ਤਾਂ। ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਉਹਦੇ ਉੱਤੇ ਚੱਲੀਏ, ਉਸ ਮੁਤਾਬਕ, ਗੁਰਬਾਣੀ ਦੇ ਮੁਤਾਬਕ ਇਨਸਾਨ ਬਣੀਏ, ਚੰਗੇ ਬਣੀਏ ਚਾਹੇ ਮੰਦੇ ਬਣੀਏ, ਜਿਵੇਂ ਗੁਰੂ ਸਾਹਿਬ ਕਹਿੰਦੇ ਉਸ ਮੁਤਾਬਕ। ਉਹ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਤੇ ਛੱਡਣਾ ਵੀ ਚੰਗੇ ਹੈ ਕਿ ਮੰਦੇ ਹੈ। ਜਿਹੋ ਜਿਹਾ ਗੁਰਬਾਣੀ ਨੇ ਕਿਹਾ, ਉਹੋ ਜਿਹਾ ਇਨਸਾਨ ਬਣਨ ਦੀ ਕੋਸ਼ਿਸ਼ ਕਰੀਏ, ਉਹ ਗੁਣ ਆਉਣ ਅੰਦਰ ਜੋ ਗੁਰਬਾਣੀ ਦੇ ਵਿੱਚ ਪੜ੍ਹੇ ਵਿਚਾਰੇ, ਤਾਂ ਸਮਝ ਲਓ ਜੀਵਨ ਸਫਲ ਹੈ, ਤਾਂ ਉਸ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਣਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।